ਦੋਸਤੋ, ਇਹ ਉਸ Gwalior ਦੇ ਕਿਲ੍ਹੇ ਦਾ ਮੁੱਖ ਦਵਾਰ ਹੈ ਜਿੱਥੋਂ ਕੁੰਭੀ ਨਰਕ ਭੋਗ ਰਹੇ 52 ਹਿੰਦੂ ਰਾਜਪੂਤ ਰਾਜਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਹਾਂਗੀਰ ਦੀ ਜੇਲ੍ਹ ਦੇ ਵਿੱਚੋਂ ਆਜ਼ਾਦ ਕਰਵਾਇਆ ਸੀ। ਅਸੀਂ ਤੁਹਾਨੂੰ ਇਸ ਵਕਤ ਇਸ ਕਿਲ੍ਹੇ ਦੇ ਅੰਦਰ ਬਣੀ ਉਸੇ ਜੇਲ੍ਹ ਵੱਲ ਲੈ ਕੇ ਜਾ ਰਹੇ ਹਾਂ ਜਿੱਥੇ ਉਹ 52 ਰਾਜੇ ਕੈਦ ਸਨ, ਤੇ ਇਹੀ ਰਾਸਤਾ ਉਸ ਪਵਿੱਤਰ ਅਸਥਾਨ ਵੱਲ ਵੀ ਜਾਂਦਾ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਇਸ ਕਿਲ੍ਹੇ ਦੇ ਅੰਦਰ ਟਿਕਾਣਾ ਹੋਇਆ ਕਰਦਾ ਸੀ। ਦੋਸਤੋ, ਇਹ ਉਹੀ ਰਾਸਤੇ ਹਨ ਜਿਨ੍ਹਾਂ ਰਾਸਤਿਆਂ ਦੇ ਉੱਤੇ ਕਦੇ ਬਾਬਾ ਬੁੱਢਾ ਜੀ ਤੇ ਸਿੱਖ ਸੰਗਤਾਂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਆਇਆ ਕਰਦੀਆਂ ਸਨ ਤੇ ਫਿਰ ਕਿਲ੍ਹੇ ਦੀਆਂ ਦੀਵਾਰਾਂ ਨੂੰ ਚੁੰਮ ਕੇ ਮੱਥਾ ਟੇਕ ਕੇ ਮੁੜ ਜਾਇਆ ਕਰਦੀਆਂ ਸਨ। ਇਹ ਉਹੀ ਰਾਸਤੇ ਹਨ ਜਿਨ੍ਹਾਂ ਰਾਸਤਿਆਂ ਦੇ ਉੱਤੇ ਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਤੇ ਉਹਨਾਂ ਦੇ ਨਾਲ Gwalior ਦੇ ਕਿਲ੍ਹੇ ਵਿੱਚ ਮੌਜੂਦ ਪੰਜ ਪਿਆਰੇ ਸਿੱਖ ਚੱਲਿਆ ਕਰਦੇ ਹੋਣੇ। ਇਸ ਕਿਲ੍ਹੇ ਦੀ ਮਜ਼ਬੂਤੀ ਦੀ ਗੱਲ ਕਰੀਏ ਤਾਂ ਇਹ ਸਾਰਾ ਕਿਲ੍ਹਾ ਗੋਪਾਂਚਲ ਨਾਂ ਦੇ ਚੱਟਾਨ ਦੇ ਪਰਬਤ ਉੱਤੇ ਬਣਿਆ ਹੋਇਆ ਹੈ, ਜਿਸ ਕਰਕੇ ਇਸ ਕਿਲ੍ਹੇ ਦੀ ਉਚਾਈ ਇੰਨੀ ਹੈ ਕਿ ਜੇ ਤੁਸੀਂ ਉੱਪਰ ਤੋਂ ਇੱਕ ਪੱਥਰ ਵੀ ਥੱਲੇ ਸੁੱਟ ਦਿੰਦੇ ਹੋ ਤਾਂ ਥੱਲੇ ਆਂਦਾ ਆਂਦਾ ਉਹ ਪੱਥਰ ਇੱਕ ਤੋਪ ਦੇ ਗੋਲੇ ਜਿੰਨਾ ਘਾਤਕ ਰੂਪ ਧਾਰ ਲੈਂਦਾ ਹੈ। ਇੰਨੀ ਉਚਾਈ ਕਾਰਨ ਇਸ ਕਿਲ੍ਹੇ ਨੂੰ ਤੁਸੀਂ Gwalior ਦੇ ਕਿਸੇ ਵੀ ਹਿੱਸੇ ਤੋਂ ਵੇਖ ਸਕਦੇ ਹੋ। ਇਸ ਵੇਲੇ ਜੋ ਤੁਸੀਂ ਚੱਟਾਨਾਂ ਨੂੰ ਚੀਰ ਕੇ ਬਣਾਈਆਂ ਗਈਆਂ ਵਿਸ਼ਾਲਕਾਈ ਮੂਰਤੀਆਂ ਵੇਖ ਰਹੇ ਹੋ, ਇਹ ਮੂਰਤੀਆਂ ਜੈਨੀ ਪੈਗੰਬਰ ਦੀਆਂ ਨੇ ਤੇ ਇਸ ਤੋਂ ਇਲਾਵਾ ਇੱਥੇ 24 ਤੀਰਥੰਕਰਾਂ ਦੀਆਂ ਵੀ ਇਸ ਤਰੀਕੇ ਦੀਆਂ ਮੂਰਤੀਆਂ ਨੇ। ਇਹ ਸਾਰੀਆਂ ਮੂਰਤੀਆਂ ਇੱਥੇ ਤੋਮਰ ਰਾਜ ਦੇ ਵਿੱਚ ਬਣੀਆਂ ਨੇ ਤੇ ਇੱਥੇ ਇਹਨਾਂ ਨੂੰ ਰਾਜੇ ਡੋਂਗਰ ਸਿੰਘ ਤੋਮਰ ਨੇ ਬਣਵਾਇਆ ਸੀ। ਦੋਸਤੋ, ਇਸ ਨੂੰ 6ਵੀਂ ਸ਼ਤਾਬਦੀ ਦੇ ਵਿੱਚ ਸਭ ਤੋਂ ਪਹਿਲਾਂ ਇੱਥੋਂ ਦੇ ਸ਼ਾਸਕ ਸੂਰਜ ਸੈਨ ਨੇ ਬਣਵਾਇਆ ਸੀ। ਫਿਰ ਜਿਉਂ-ਜਿਉਂ ਰਾਜੇ ਇਸ ਦੇ ਉੱਤੇ ਕਾਬਜ ਹੁੰਦੇ ਗਏ, ਉਹਨਾਂ ਨੇ ਇਸ ਦਾ ਵਿਸਥਾਰ ਕੀਤਾ। ਸੂਰਜ ਸੈਨ ਨੂੰ ਕਿਹਾ ਜਾਂਦਾ ਹੈ ਕਿ ਇੱਕ ਲਾ ਇਲਾਜ ਕੋੜ੍ਹ ਦਾ ਰੋਗ ਹੋ ਗਿਆ ਸੀ। ਇੱਕ ਦਿਨ ਇੱਕ ਰਿਸ਼ੀ ਇਹਨਾਂ ਦੇ ਕੋਲ ਆਇਆ ਜਿਸ ਦਾ ਨਾਂ ਗੋਆਲਿਪਾ ਦੱਸਿਆ ਜਾਂਦਾ ਹੈ ਤੇ ਉਸ ਨੂੰ ਇੱਥੇ ਮੌਜੂਦ ਇੱਕ ਕੁੰਡ ਦੇ ਵਿੱਚ, ਇੱਕ ਤਲਾਬ ਦੇ ਵਿੱਚ ਇਸ਼ਨਾਨ ਕਰਨ ਨੂੰ ਕਿਹਾ। ਕੁੰਡ ਦੇ ਵਿੱਚ ਇਸ਼ਨਾਨ ਕਰਕੇ ਸੂਰਜ ਸੈਨ ਬਿਲਕੁਲ ਠੀਕ ਹੋ ਗਿਆ ਸੀ, ਜਿਸ ਤੋਂ ਬਾਅਦ ਫਿਰ ਉਸ ਨੇ ਇਸ ਰਿਸ਼ੀ ਦੇ, ਇਸ ਸਾਧੂ ਦੇ ਸਨਮਾਨ ਦੇ ਵਿੱਚ ਇਸ ਕਿਲ੍ਹੇ ਦਾ ਨਿਰਮਾਣ ਕਰਵਾਉਣਾ ਸ਼ੁਰੂ ਕੀਤਾ ਸੀ। ਸੂਰਜ ਸੈਨ ਦੀਆਂ ਤਕਰੀਬਨ 80 ਪੀੜ੍ਹੀਆਂ ਨੇ ਇੱਥੇ ਰਾਜ ਕੀਤਾ। ਉਸ ਤੋਂ ਬਾਅਦ ਖੁਸ਼ਵਾਹੀਆਂ ਨੇ ਰਾਜ ਕੀਤਾ। ਖੁਸ਼ਵਾਹੀਆਂ ਤੋਂ ਬਾਅਦ ਇੱਥੇ ਮੁਹੰਮਦ ਗਜ਼ਨੀ ਆਇਆ। ਮੁਹੰਮਦ ਗਜ਼ਨੀ ਤੋਂ ਬਾਅਦ ਕੁਤਬੁੱਦੀਨ ਐਬਕ ਆਇਆ। ਕੁਤਬੁੱਦੀਨ ਐਬਕ ਉਹੀ ਜਿਸ ਨੇ ਦਿੱਲੀ ਦੇ ਵਿੱਚ ਕੁਤਬ ਮੀਨਾਰ ਵੀ ਬਣਵਾਇਆ ਸੀ। ਉਸ ਤੋਂ ਬਾਅਦ ਇੱਥੇ ਇਤੁਲਮਿਸ਼ ਆਇਆ ਤੇ ਉਸ ਤੋਂ ਬਾਅਦ ਤੋਮਰਾਂ ਦਾ ਰਾਜ ਆਇਆ ਤੇ ਤੋਮਰਾਂ ਦੇ ਰਾਜ ਦੇ ਵਿੱਚ ਇੱਥੇ ਸਭ ਤੋਂ ਜ਼ਿਆਦਾ ਵਿਸਥਾਰ ਕੀਤਾ ਗਿਆ। ਇਹ ਕਿਲ੍ਹਾ ਇੰਨਾ ਮਜ਼ਬੂਤ ਸੀ ਕਿ ਬਾਬਰ ਇਸ ਨੂੰ ਕਹਿੰਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਕਿਲ੍ਹੇ ਨੇ, ਉਹਨਾਂ ਕਿਲ੍ਹਿਆਂ ਦੇ ਵਿੱਚੋਂ ਇਹ ਕਿਲ੍ਹਾ ਇੱਕ ਮੋਤੀ ਦੀ ਨਿਆਈਂ ਹੈ। ਇਸ ਕਿਲ੍ਹੇ ਦਾ ਕਾਨੂੰਨ ਪੂਰੇ ਹਿੰਦੁਸਤਾਨ ਦੀਆਂ ਜੇਲ੍ਹਾਂ ਤੋਂ ਵੱਖਰਾ ਸੀ, ਕਿਉਂਕਿ ਇੱਥੇ ਕੋਈ ਆਮ ਚੋਰ ਉਚੱਕੇ, ਅਪਰਾਧੀ, ਡਾਕੂ, ਲੁਟੇਰੇ ਨਹੀਂ ਹੁੰਦੇ ਸਨ।
ਇਸ ਜੇਲ੍ਹ ਦੇ ਵਿੱਚ ਸਿਰਫ ਔਰ ਸਿਰਫ ਪੋਲੀਟੀਕਲ ਪ੍ਰਿਜ਼ਨਰ ਹੁੰਦੇ ਸਨ, ਯਾਨੀ ਕਿ ਸਿਰਫ ਮੁਗਲ ਹਕੂਮਤ ਨਾਲ ਮੱਥਾ ਲਾਉਣ ਵਾਲੇ, ਬਗਾਵਤ ਕਰਨ ਵਾਲੇ ਬਾਗੀ ਰਾਜੇ ਰੱਖੇ ਹੁੰਦੇ ਸਨ, ਜੋ ਮੁਗਲ ਰਾਜ ਲਈ ਖਤਰਾ ਬਣ ਸਕਦੇ ਸਨ। ਜਹਾਂਗੀਰ ਨੇ ਇਹਨਾਂ ਦੀਆਂ ਸਾਰੀਆਂ ਰਿਆਸਤਾਂ, ਜਾਇਦਾਦਾਂ ਨੂੰ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਸੀ। ਇਸ ਲਈ ਜਿਹੜਾ ਵੀ ਕੈਦੀ ਇੱਕ ਵਾਰ ਇੱਥੇ ਆ ਜਾਂਦਾ ਸੀ, ਉਸ ਦਾ ਜਿਉਂਦਾ ਬਾਹਰ ਆਉਣਾ ਤਾਂ ਦੂਰ ਦੀ ਗੱਲ, ਉਸ ਦੇ ਮਰਨ ਤੋਂ ਬਾਅਦ ਵੀ ਇੱਥੋਂ ਉਸ ਦੀ ਲਾਸ਼ ਬਾਹਰ ਨਹੀਂ ਸੀ ਜਾਣ ਦਿੱਤੀ ਜਾਂਦੀ। ਇਹਨਾਂ ਕੈਦੀ ਰਾਜਿਆਂ ਨੂੰ ਇੱਥੇ ਕਈ-ਕਈ ਦਿਨ ਭੁੱਖਾ ਰੱਖਣ ਤੋਂ ਬਾਅਦ ਸਲੋ ਪੋਇਜ਼ਨ ਮਿਲਾ ਕੇ ਖਾਣਾ ਦਿੱਤਾ ਜਾਂਦਾ ਸੀ। ਮਤਲਬ ਖਾਣੇ ਦੇ ਵਿੱਚ ਇਸ ਤਰੀਕੇ ਦਾ ਜ਼ਹਿਰ ਮਿਲਾ ਕੇ ਦਿੱਤਾ ਜਾਂਦਾ ਸੀ ਜਿਸ ਨਾਲ ਉਹ ਕੈਦੀ ਰਾਜੇ ਇੱਕਦਮ ਮਰਦੇ ਵੀ ਨਹੀਂ ਸਨ ਤੇ ਨਾ ਹੀ ਉਹ ਜਿਉਣ ਦੇ ਵਿੱਚ ਸਨ। ਤੇ ਇਸ ਸਭ ਬਾਰੇ ਪਤਾ ਹੁੰਦੇ ਹੋਏ ਵੀ ਕਈ-ਕਈ ਦਿਨਾਂ ਦੇ ਭੁੱਖ ਦੇ ਮਾਰੇ ਕੈਦੀ ਰਾਜੇ ਇਹ ਭੋਜਨ ਖਾਣ ਦੇ ਲਈ ਮਜਬੂਰ ਹੁੰਦੇ ਸਨ। ਰਿੜਕ ਰਿੜਕ ਕੇ ਆਪਣੀ ਮੌਤ ਦਾ ਇੰਤਜ਼ਾਰ ਕਰਦੇ ਇਹ ਹਿੰਦੂ ਰਾਜਪੂਤ ਰਾਜੇ, ਜੋ ਕਦੇ ਮਹਿਲਾਂ ਦੇ ਵਿੱਚ 36 ਪ੍ਰਕਾਰ ਦਾ ਭੋਜਨ ਛਕਦੇ ਹੋਣਗੇ, ਉਹ ਹੁਣ ਦਿਨ ਰਾਤ ਰੱਬ ਕੋਲੋਂ ਆਪਣੀ ਮੌਤ ਮੰਗਦੇ ਸਨ। ਬਾਦਸ਼ਾਹ ਜਹਾਂਗੀਰ ਆਪਣੇ ਰਾਜ ਦੇ ਲਈ ਇੰਨਾ ਇਨਸਿਕਿਉਰ ਸੀ, ਇੰਨਾ ਅਸੁਰੱਖਿਅਤ ਮਹਿਸੂਸ ਕਰਦਾ ਸੀ ਕਿ ਉਹ ਕਿਸੇ ਵੀ ਬਗਾਵਤ ਕਰਨ ਵਾਲੇ ਨੂੰ ਬਰਦਾਸ਼ਤ ਨਹੀਂ ਸੀ ਕਰਦਾ। ਇਸ ਨੇ ਬਗਾਵਤ ਕਰਨ ਵਾਲੇ ਆਪਣੇ ਸਗੇ ਪੁੱਤਰ ਖੁਸਰੋ ਦੀਆਂ ਦੋਵੇਂ ਅੱਖਾਂ ਵਿੱਚ ਗਰਮ ਸਲਾਖਾਂ ਮਰਵਾ ਕੇ ਉਸ ਨੂੰ ਅੰਨ੍ਹਾ ਕਰਕੇ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਸੀ। ਸੋ ਇਸ ਵਕਤ ਤੁਸੀਂ ਜੋ ਸਾਹਮਣੇ ਦੋ ਰਾਸਤੇ ਵੇਖ ਰਹੇ ਹੋ, ਇੱਕ ਰਾਸਤਾ ਉਹ ਹੈ ਜਿਸ ਰਾਸਤੇ ਤੋਂ ਚੱਲ ਕੇ ਅਸੀਂ ਆਏ ਹਾਂ ਤੇ ਦੂਸਰਾ ਰਾਸਤਾ ਤੁਸੀਂ ਸਾਹਮਣੇ ਵੇਖ ਰਹੇ ਹੋ। ਸਾਹਮਣੇ ਜੋ ਦੂਸਰਾ ਰਾਸਤਾ ਤੁਸੀਂ ਵੇਖ ਰਹੇ ਹੋ, ਇਹ ਰਾਸਤਾ ਸਿੱਧਾ 52 ਰਾਜਪੂਤ ਰਾਜਿਆਂ ਨੂੰ ਜਿੱਥੇ ਕੈਦ ਕੀਤਾ ਹੋਇਆ ਸੀ ਉਸ ਜੇਲ੍ਹ ਵੱਲ ਜਾਂਦਾ ਹੈ ਤੇ ਇਹੀ ਰਾਸਤਾ ਅੱਗੇ ਜਾ ਕੇ ਮਹਿਲ ਵੱਲ ਵੀ ਜਾਂਦਾ ਹੈ। ਅਸੀਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਵਿਖਾਵਾਂਗੇ। ਫਿਲਹਾਲ ਹੁਣ ਅਸੀਂ ਜਿਸ ਰਾਸਤੇ ਦੇ ਉੱਤੇ ਚੱਲ ਰਹੇ ਹਾਂ, ਇਹ ਰਾਸਤਾ ਸਿੱਧਾ ਸਾਨੂੰ ਉਸ ਸਥਾਨ ਵੱਲ ਲੈ ਕੇ ਜਾਂਦਾ ਹੈ ਜਿਸ ਸਥਾਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨੇ ਇਸ ਕਿਲ੍ਹੇ ਦੇ ਅੰਦਰ ਆਪਣਾ ਟਿਕਾ ਕੀਤਾ ਹੋਇਆ ਸੀ ਤੇ ਗੁਰੂ ਸਾਹਿਬ ਜੀ ਉੱਥੇ 2 ਸਾਲ 3 ਮਹੀਨੇ ਤੱਕ ਰਹੇ ਸਨ, ਜਿੱਥੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਪਵਿੱਤਰ ਸਥਾਨ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਸੁਸ਼ੋਭਿਤ ਹੈ। ਬਹੁਤ ਸਾਰੇ ਲੋਕੀ ਅਣਜਾਣ ਪੁਣੇ ਦੇ ਵਿੱਚ ਤੇ ਕਈ ਬੁੱਧੀਜੀਵੀ ਸਮਝਦਾਰ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਇਹ ਆਖਦੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਜੇਲ੍ਹ ਦੇ ਵਿੱਚ ਬੰਦ ਸਨ ਤੇ ਮੁਖੀ ਮੁਸਲਮਾਨ ਫਕੀਰਾਂ ਦੇ ਕਹਿਣ ਤੇ ਅਤੇ ਸਿੱਖ ਸੰਗਤਾਂ ਦੇ ਸ਼ਾਂਤਮਈ ਰੋਸ ਪ੍ਰਦਰਸ਼ਨਾਂ ਨੂੰ ਵੇਖ ਕੇ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਜੇਲ੍ਹ ਵਿੱਚੋਂ ਆਜ਼ਾਦ ਕਰਨ ਦੇ ਹੁਕਮ ਦੇ ਦਿੱਤੇ ਸਨ। ਦਰਅਸਲ ਇਸ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਤੁਸੀਂ ਖੁਦ ਸੋਚੋ ਕਿ ਜੇ ਗੁਰੂ ਸਾਹਿਬ ਇੱਥੇ ਜੇਲ੍ਹ ਦੇ ਵਿੱਚ ਇੱਕ ਕੈਦੀ ਦੀ ਤਰ੍ਹਾਂ ਹੁੰਦੇ ਤਾਂ ਕੀ ਮੁਗਲ ਹਕੂਮਤ ਇੰਨੀ ਆਸਾਨੀ ਨਾਲ ਗੁਰੂ ਸਾਹਿਬ ਦੀ ਇਹ ਸ਼ਰਤ ਮੰਨ ਲੈਂਦੀ ਕਿ ਅਸੀਂ ਤਾਂ ਆਜ਼ਾਦ ਹੋਵਾਂਗੇ, ਤਾਂ ਬਾਹਰ ਆਵਾਂਗੇ, ਜੇ ਤੁਸੀਂ ਸਾਰੇ ਦੇ ਸਾਰੇ 52 ਹੋਰ ਕੈਦੀ ਰਾਜਿਆਂ ਨੂੰ ਵੀ ਆਜ਼ਾਦ ਕਰੋਗੇ। ਤੇ ਕੈਦੀ ਵੀ ਕੋਈ ਛੋਟੇ-ਮੋਟੇ ਕੈਦੀ ਨਹੀਂ, ਬਲਕਿ ਸਰਕਾਰ ਦੇ ਬਾਗੀ ਰਾਜੇ, ਜਿਨ੍ਹਾਂ ਨੂੰ ਮੁਗਲ ਹਕੂਮਤ ਨੇ ਬੜੀਆਂ ਲੜਾਈਆਂ ਲੜ-ਲੜ ਕੇ ਫੜਿਆ ਹੋਇਆ ਸੀ, ਜਿਨ੍ਹਾਂ ਤੋਂ ਮੁਗਲ ਹਕੂਮਤ ਨੂੰ ਆਪਣੇ ਰਾਜ ਦਾ ਖਤਰਾ ਸੀ। ਤੇ ਨਾ ਸਿਰਫ ਉਹਨਾਂ 52 ਰਾਜਿਆਂ ਨੂੰ ਗੁਰੂ ਸਾਹਿਬ ਨੇ ਆਜ਼ਾਦ ਕਰਵਾਇਆ, ਬਲਕਿ ਉਹਨਾਂ ਦੀਆਂ ਜ਼ਬਤ ਕੀਤੀਆਂ ਹੋਈਆਂ ਜਾਇਦਾਦਾਂ ਤੇ ਰਿਆਸਤਾਂ ਵੀ ਗੁਰੂ ਸਾਹਿਬ ਨੇ ਬਕਾਇਦਾ ਵਾਪਸ ਕਰਵਾਈਆਂ ਸਨ। ਦਰਅਸਲ ਇਹ ਬਹੁਤ ਵੱਡਾ ਇਤਿਹਾਸ ਹੈ, ਜਿਸ ਨੂੰ ਜਾਣਬੁੱਝ ਕੇ ਇਹ ਦਰਸਾ ਕੇ ਕਿ ਗੁਰੂ ਸਾਹਿਬ ਨੂੰ ਤਾਂ ਜਹਾਂਗੀਰ ਨੇ ਆਜ਼ਾਦ ਕੀਤਾ ਸੀ, ਇਹ ਝੂਠ ਫੈਲਾ ਕੇ ਗੁਰੂ ਸਾਹਿਬ ਦੀ ਮਹਿਮਾ ਨੂੰ ਛਟਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਹਿਮਾ ਅਤੇ ਅਕਾਲ ਤਖਤ ਦਾ ਸਿਧਾਂਤ ਪੂਰੇ ਹਿੰਦੁਸਤਾਨ ਤੱਕ, ਪੂਰੇ ਸੰਸਾਰ ਤੱਕ ਨਾ ਫੈਲ ਜਾਵੇ। ਦੋਸਤੋ, ਨੈਕਸਟ ਵੀਡੀਓਜ਼ ਦੇ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਫਿਰ ਉਹਨਾਂ ਰਾਜਿਆਂ ਦੀ ਜੇਲ੍ਹ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਮਹਿਲ ਵੀ ਵਿਖਾਵਾਂਗੇ ਤੇ ਗੁਰੂ ਸਾਹਿਬ ਜੀ ਦੇ ਇਸ ਮਹਾਨ ਪਵਿੱਤਰ ਇਤਿਹਾਸ ਦੇ ਨਾਲ ਡਿਟੇਲ ਦੇ ਨਾਲ ਜੋੜਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਜੋ ਇਸ ਵਕਤ ਝੂਠ ਫੈਲਾਇਆ ਜਾ ਰਿਹਾ ਹੈ ਤੇ ਅਸਲ ਦੇ ਵਿੱਚ ਕਿਵੇਂ ਗੁਰੂ ਸਾਹਿਬ ਜੀ ਨੇ ਆਪਣੇ ਜ਼ੋਰ ਦੇ ਨਾਲ ਇਹਨਾਂ 52 ਰਾਜਪੂਤ ਰਾਜਿਆਂ ਨੂੰ ਨਾ ਸਿਰਫ ਆਜ਼ਾਦ ਕਰਵਾਇਆ, ਬਲਕਿ ਉਹਨਾਂ ਦੀਆਂ ਜ਼ਬਤ ਕੀਤੀਆਂ ਹੋਈਆਂ ਜਾਇਦਾਦਾਂ ਤੇ ਰਿਆਸਤਾਂ ਵੀ ਗੁਰੂ ਸਾਹਿਬ ਜੀ ਨੇ ਜਹਾਂਗੀਰ ਕੋਲੋਂ ਇਹਨਾਂ ਨੂੰ ਵਾਪਸ ਦਵਾਈਆਂ ਸਨ। ਇਸ ਵੀਡੀਓ ਨੂੰ ਤੇ ਆਉਣ ਵਾਲੀਆਂ ਅਗਲੀਆਂ ਵੀਡੀਓਜ਼ ਨੂੰ ਵੀ ਹੋਰ ਸੰਗਤਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਦੇ ਨਾਲ ਜੁੜਨ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸਤਿਨਾਮ।